ਮੈਂ ਤਾਂ ਰੱਬ ਅੱਗੇ ਹਮੇਸ਼ਾ ਇੱਕੋ ਦੁਆ ਕਰਦਾ ਕਿ ਇਨਸਾਨ ਤੇ ਮਾੜਾ ਸਮਾਂ ਕਦੀ ਨਾ ਆਵੇ, ਪਰ ਫਿਰ ਵੀ ਜੇਕਰ ਤੁਹਾਡੇ ਤੇ ਮਾੜਾ ਸਮਾਂ ਚੱਲ ਰਿਹਾ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤੁਹਾਡੇ ਪੁੱਠੇ ਦਿਨ ਖਤਮ ਕਰਨ ਦਾ ਅੱਜ ਆਪਾਂ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਸ ਦੇ ਨਾਲ ਤੁਹਾਡੇ ਇਹ ਪੁੱਠੇ ਦਿਨ ਜੜ੍ਹ ਤੋਂ ਪੁੱਟੇ ਜਾਣਗੇ ਤੇ ਤੁਸੀਂ ਆਪ ਕਹੋਗੇ, ਮੇਰੀ ਜ਼ਿੰਦਗੀ ਵਿੱਚ ਫਿਰ ਤੋਂ ਖੁਸ਼ੀਆਂ ਆ ਗਈਆਂ ਨੇ, ਮੇਰੀ ਜ਼ਿੰਦਗੀ ਖੁਸ਼ਹਾਲ ਹੋ ਗਈ ਹੈ। ਜਦੋਂ ਇਨਸਾਨ ਤੇ ਮਾੜਾ ਸਮਾਂ ਆਉਂਦਾ ਤਾਂ ਸਭ ਤੋਂ ਪਹਿਲਾਂ ਉਸਦੇ ਆਪਣੇ ਦੂਰ ਹੁੰਦੇ ਨੇ, ਉਸ ਦੇ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਆ ਜਾਂਦੀ ਹੈ। ਜਦੋਂ ਮਾੜਾ ਜਿਹਾ ਸ਼ੇਖ ਉਸਦੀ ਜੇਬ ਦੇ ਵਿੱਚ ਹੁੰਦਾ ਤਾਂ ਪੈਸੇ ਤੋਂ ਪਹਿਲਾਂ ਰਿਸ਼ਤੇ ਡਿੱਗ ਪੈਂਦੇ ਨੇ। ਇਸ ਕਰਕੇ ਇਸ ਮਾੜੇ ਸਮੇਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਅੱਜ ਦੀ ਇਸ ਵੀਡੀਓ ਵਿੱਚ ਤਰੀਕਾ ਮੈਂ ਤੁਹਾਨੂੰ ਸਮਝਾਉਂਗਾ। ਉਸ ਤਰੀਕੇ ਨੂੰ ਅਪਣਾਉਂਦੇ ਸਮੇਂ ਤੁਸੀਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ, ਜੋ ਕਿ ਆਪਾਂ ਵੀਡੀਓ ਦੇ ਅੰਤ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਉਸ ਗਲਤੀਆਂ ਤੋਂ ਬਚ ਸਕੋ ਤੇ ਤੁਹਾਡੇ ਪੁੱਠੇ ਦਿਨ ਖਤਮ ਹੋ ਸਕਣ ਤੇ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਇਨਸਾਨ ਤੇ ਮਾੜਾ ਸਮਾਂ ਕਿਉਂ ਆਉਂਦਾ ਹੈ, ਉਹ ਕਿਹੜਾ ਕਾਰਨ ਹੈ ਜਿਸ ਨਾਲ ਇਨਸਾਨ ਤੇ ਇੰਨਾ ਮਾੜਾ ਸਮਾਂ ਆ ਜਾਂਦਾ ਹੈ, ਤਾਂ ਜੋ ਆਪਾਂ ਉਹ ਕਾਰਨ ਸਮਝ ਸਕੀਏ ਤੇ ਉਸ ਤਰੀਕੇ ਦੇ ਨਾਲ ਉਹ ਕਾਰਨ ਦਾ ਹੱਲ ਕਰਕੇ ਆਪਣੀ ਜ਼ਿੰਦਗੀ ਵਿੱਚੋਂ ਇਹ ਮਾੜਾ ਸਮਾਂ ਦੂਰ ਕਰ ਸਕੀਏ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਇਨਸਾਨ ਤੇ ਮਾੜਾ ਸਮਾਂ ਕਿਹੜੇ ਕਾਰਨ ਕਰਕੇ ਆਉਂਦਾ ਹੈ, ਉਹ ਕਾਰਨ ਹੈ ਮਾੜੇ ਕਰਮ। ਇਨਸਾਨ ਨੇ ਆਪਣੀ ਜ਼ਿੰਦਗੀ ਵਿੱਚ ਅਜਿਹੇ ਮਾੜੇ ਕਰਮ ਕੀਤੇ ਹੁੰਦੇ ਨੇ ਜਿਸ ਨਾਲ ਉਸ ਤੇ ਮਾੜਾ ਸਮਾਂ ਹਮੇਸ਼ਾ ਬਣਿਆ ਰਹਿੰਦਾ ਹੈ। ਹਮੇਸ਼ਾ ਉਸ ਇਨਸਾਨ ਨੂੰ ਮਾੜੇ ਕਰਮਾਂ ਦੀ ਚਿੰਤਾ ਲੱਗੀ ਰਹਿੰਦੀ ਹੈ, ਜੋ ਸਿਰਫ ਉਸ ਨੂੰ ਪਤਾ ਹੁੰਦਾ ਹੈ ਜਾਂ ਉਸ ਰੱਬ ਨੂੰ ਪਤਾ ਹੁੰਦਾ ਹੈ। ਜਦੋਂ ਉਸ ਇਨਸਾਨ ਨੇ ਮਾੜੇ ਕਰਮ ਕੀਤੇ ਹੁੰਦੇ ਨੇ, ਉਦੋਂ ਉਹਨਾਂ ਮਾੜੇ ਕਰਮਾਂ ਦੀ ਸਜ਼ਾ ਉਸ ਨੂੰ ਨਹੀਂ ਮਿਲਦੀ, ਪਰ ਸਮਾਂ ਪਾ ਕੇ ਉਸ ਤੇ ਮਾੜੇ ਕਰਮਾਂ ਦੀ ਸਜ਼ਾ ਉਸ ਨੂੰ ਮਿਲਦੀ ਹੈ ਤੇ ਫਿਰ ਉਸ ਨੂੰ ਲੱਗਦਾ ਕਿ ਮੈਂ ਅਜਿਹਾ ਪਤਾ ਨਹੀਂ ਕਿਹੜਾ ਕਰਮ ਕੀਤਾ ਜਿਸ ਦੇ ਨਾਲ ਮੈਨੂੰ ਇੰਨੀ ਸਜ਼ਾ ਮਿਲ ਰਹੀ ਹੈ। ਚਲੋ ਇਹ ਤਾਂ ਸੀ ਕਾਰਨ ਕਿ ਆਪਣੇ ਤੇ ਮਾੜਾ ਸਮਾਂ ਆਉਂਦਾ ਕਿਉਂ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਸ ਤਰੀਕੇ ਦੀ ਜਿਸ ਦੇ ਨਾਲ ਆਪਾਂ ਇਹ ਮਾੜਾ ਸਮਾਂ ਕੱਟ ਸਕੀਏ, ਦੂਰ ਕਰ ਸਕੀਏ। ਤੁਹਾਨੂੰ ਸਭ ਨੂੰ ਪਤਾ ਹੈ ਆਪਣੇ ਘਰ ਦੇ ਵਿੱਚ ਰੋਟੀ ਹਮੇਸ਼ਾ ਪੱਕਦੀ ਹੈ ਤੇ ਆਪਾਂ ਰੋਟੀ ਪਕਾਉਂਦੇ ਸਮੇਂ ਇਹ ਤਰੀਕਾ ਅਪਣਾਉਣਾ ਹੈ। ਜਿਹੜਾ ਇਨਸਾਨ ਇਹ ਤਰੀਕਾ ਇੱਕ ਵਾਰ ਰੋਟੀ ਬਣਾਉਂਦੇ ਸਮੇਂ ਆਪਣੀ ਜ਼ਿੰਦਗੀ ਵਿੱਚ ਅਪਣਾ ਗਿਆ, ਮੈਂ ਉਸ ਨੂੰ ਲਿਖ ਕੇ ਦਿੰਨਾ, ਉਸ ਦੀ ਜ਼ਿੰਦਗੀ ਵਿੱਚ ਮਾੜਾ ਸਮਾਂ ਜੜੋਂ ਪੁੱਟਿਆ ਜਾਏਗਾ। ਬਹੁਤ ਸਾਰੇ ਲੋਕ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਬਹੁਤ ਸਾਰੇ ਲੋਕ ਕੀ ਕਰਦੇ ਨੇ, ਜਦੋਂ ਉਹ ਰੋਟੀ ਬਣਾਉਂਦੇ ਨੇ, ਉਹ ਆਮ ਰੋਟੀ ਬਣਾ ਕੇ ਆਪਣੇ ਘਰ ਦੇ ਪਰਿਵਾਰ ਦੇ ਜੀਆਂ ਵਿੱਚ ਬੈਠ ਕੇ ਰੋਟੀ ਖਾ ਲੈਂਦੇ ਨੇ ਤੇ ਅਜਿਹਾ ਕਰਨਾ ਸਭ ਤੋਂ ਵੱਡੀ ਗਲਤੀ ਹੈ। ਬਹੁਤ ਸਾਰੇ ਲੋਕ ਹੀ ਇਦਾਂ ਕਰਦੇ ਨੇ, ਪਰ ਆਪਾਂ ਇੱਥੇ ਇੱਕ ਖਾਸ ਕੰਮ ਕਰਨਾ ਹੈ।
ਤੁਸੀਂ ਕੀ ਕਰਨਾ, ਜਦੋਂ ਤੁਸੀਂ ਪਹਿਲੀ ਰੋਟੀ ਬਣਾਉਣੀ ਹੈ ਤਾਂ ਇੱਕ ਦੋ ਰੋਟੀਆਂ ਜ਼ਿਆਦਾ ਬਣਾਉਣੀਆਂ ਨੇ। ਸਭ ਤੋਂ ਪਹਿਲੀ ਰੋਟੀ ਤੇ ਦੂਸਰੀ ਰੋਟੀ ਬਣਾ ਕੇ ਸਾਈਡ ਤੇ ਰੱਖ ਦੇਣੀ ਹੈ। ਜਦੋਂ ਉਹ ਰੋਟੀ ਠੰਡੀ ਹੋ ਜਾਵੇ ਤਾਂ ਤੁਸੀਂ ਕੀ ਕਰਨਾ, ਘਰ ਦੇ ਆਸੇ-ਪਾਸੇ ਇੱਕ ਅਜਿਹੇ ਦਰਵੇਸ਼ ਦੇਖਣਾ ਜਿਸ ਨੂੰ ਭੁੱਖ ਲੱਗੀ ਹੋਵੇ, ਜਿਸ ਨੂੰ ਰੋਟੀ ਦੀ ਜ਼ਰੂਰਤ ਹੋਵੇ, ਤੇ ਤੁਸੀਂ ਉਹ ਰੋਟੀ ਉਸ ਦਰਵੇਸ਼ ਨੂੰ ਪਾਉਣੀ ਹੈ। ਯਾਨੀ ਕਿ ਰੋਟੀ ਬਣਾਉਣ ਤੋਂ ਪਹਿਲਾਂ ਜੋ ਪਹਿਲੀ ਰੋਟੀ ਹੋਏਗੀ ਉਹ ਦਰਵੇਸ਼ ਨੂੰ ਪਾਉਣੀ ਹੈ। ਹੁਣ ਤੁਸੀਂ ਸੋਚੋਗੇ ਕਿ ਇਸ ਦੇ ਨਾਲ ਹੋਏਗਾ ਕੀ? ਇੱਥੇ ਮੈਂ ਤੁਹਾਨੂੰ ਦੱਸਦਾ ਇੱਕ ਖਾਸ ਗੱਲ। ਇਸ ਦੇ ਨਾਲ ਹੋਏਗਾ ਇਹ ਕਿ ਤੁਹਾਡਾ ਚੰਗਾ ਕਰਮ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਫਕੀਰ ਲੋਕ ਵੇਖੇ ਹੋਣਗੇ, ਉਹ ਆਪਣੇ ਨਾਲ ਹਮੇਸ਼ਾ ਦਰਵੇਸ਼ ਜ਼ਰੂਰ ਰੱਖਦੇ ਨੇ। ਉਸ ਦਾ ਕਾਰਨ ਸਿਰਫ ਇਹੀ ਹੁੰਦਾ ਕਿ ਆਪ ਰੋਟੀ ਖਾਣ ਤੋਂ ਪਹਿਲਾਂ ਉਹ ਦਰਵੇਸ਼ ਨੂੰ ਪਾਉਂਦੇ ਨੇ, ਯਾਨੀ ਚੰਗਾ ਕਰਮ ਹੁੰਦਾ। ਮਾੜੇ ਕਰਮਾਂ ਨੂੰ ਆਪਾਂ ਚੰਗੇ ਕਰਮਾਂ ਦੇ ਨਾਲ ਮਿਟਾ ਸਕਦੇ ਹਾਂ। ਜਦੋਂ ਆਪਾਂ ਅਜਿਹਾ ਕਰਾਂਗੇ ਤਾਂ ਆਪਣੇ ਚੰਗੇ ਕਰਮ ਹੋਣੇ ਸ਼ੁਰੂ ਹੋਣਗੇ ਤੇ ਆਪਣੇ ਜ਼ਿੰਦਗੀ ਵਿੱਚ ਇਹ ਮਾੜੇ ਕਰਮਾਂ ਦੇ ਨਾਲ ਜੋ ਮਾੜਾ ਸਮਾਂ ਆਇਆ ਉਹ ਦੂਰ ਹੋ ਜਾਏਗਾ। ਹੁਣ ਗੱਲ ਕਰਦੇ ਹਾਂ ਉਹ ਦੋ ਖਾਸ ਗਲਤੀਆਂ ਦੀ ਜੋ ਆਪਾਂ ਵੀਡੀਓ ਦੇ ਅੰਤ ਦੇ ਵਿੱਚ ਕਰਨੀਆਂ ਸੀ। ਇਹ ਪਹਿਲੀ ਗਲਤੀ ਤਾਂ ਚਲੋ ਠੀਕ ਹੈ, ਪਰ ਦੂਸਰੀ ਗਲਤੀ ਦਾ ਧਿਆਨ ਤੁਸੀਂ ਬਹੁਤ ਹੀ ਜ਼ਿਆਦਾ ਜ਼ਰੂਰੀ ਰੱਖਣਾ। ਇਹ ਤਰੀਕਾ ਅਪਣਾਉਂਦੇ ਸਮੇਂ ਸਭ ਤੋਂ ਪਹਿਲੀ ਗਲਤੀ ਜੋ ਆਪਾਂ ਕਰਨੀ ਹੈ ਉਸ ਦਾ ਧਿਆਨ ਤੁਸੀਂ ਰੱਖਣਾ ਕਿ ਉਸ ਗਲਤੀ ਨੂੰ ਆਪਾਂ ਕਦੀ ਵੀ ਨਹੀਂ ਅਪਣਾਉਣਾ। ਉਹ ਗਲਤੀ ਕਿਹੜੀ ਹੈ ਕਿ ਜਦੋਂ ਵੀ ਆਪਾਂ ਰੋਟੀ ਬਣਾਉਣੀ ਹੈ ਉਦੋਂ ਇਹ ਨਹੀਂ ਕਿ ਆਪਾਂ ਆਪ ਤਾਂ ਰੋਟੀ ਚੰਗੇ ਆਟੇ ਦੀ ਬਣਾ ਲਈ ਤੇ ਦਰਵੇਸ਼ ਨੂੰ ਰੋਟੀ ਆਪਾਂ ਮਾੜੇ ਆਟੇ ਦੀ ਪਾ ਦਿੱਤੀ। ਇਹ ਨਹੀਂ ਕਰਨਾ। ਜੇ ਕੰਮ ਕਰਨਾ, ਜੇ ਤਰੀਕਾ ਅਪਣਾਉਣਾ ਤਾਂ ਚੰਗੀ ਤਰ੍ਹਾਂ ਅਪਣਾਉਣਾ, ਨਹੀਂ ਤਾਂ ਨਾ ਅਪਣਾਓ। ਉਸੇ ਆਟੇ ਦੀ ਰੋਟੀ ਆਪ ਖਾਓ ਤੇ ਉਸੇ ਦੀ ਦਰਵੇਸ਼ ਨੂੰ ਪਾਓ, ਫੇਰ ਹੀ ਸਭ ਕੁਝ ਸਹੀ ਹੋਏਗਾ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਗਲਤੀ ਦੀ। ਆਪਣੇ ਮਨ ਦੇ ਵਿੱਚ ਲਾਲਚ ਲੈ ਕੇ ਇਹ ਕੰਮ ਕਦੀ ਨਹੀਂ ਕਰਨਾ ਕਿ ਮੇਰਾ ਇਹ ਕੰਮ ਮੈਂ ਤਾਂ ਕਰ ਰਿਹਾ, ਮੇਰੇ ਮਾੜੇ ਦਿਨ ਖਤਮ ਹੋ ਜਾਣਗੇ, ਮੇਰੇ ਮਾੜੇ ਦਿਨ ਦੂਰ ਹੋ ਜਾਣਗੇ। ਬਸ ਹਮੇਸ਼ਾ ਆਪਣੇ ਮਨ ਦੇ ਵਿੱਚ ਇਹੀ ਰੱਖ ਕੇ ਇਹ ਕੰਮ ਕਰਿਓ ਕਿ ਮੈਂ ਬਸ ਉਸ ਜੋ ਵੀ ਪਰਮਾਤਮਾ ਦੇ ਹੁਕਮ ਅਨੁਸਾਰ ਇਹ ਕੰਮ ਕਰ ਰਿਹਾ, ਉਹਨੇ ਮੇਰੀ ਡਿਊਟੀ ਲਾਈ ਹੈ, ਮੈਂ ਕੰਮ ਕਰ ਰਿਹਾ। ਮਾੜੇ ਦਿਨ ਖਤਮ ਹੋਣ ਜਾਂ ਨਾ ਹੋਣ, ਅੱਜ ਤੋਂ ਮੈਂ ਚੰਗੇ ਕਰਮ ਕਰਾਂਗਾ। ਜਿਹੜਾ ਇਨਸਾਨ ਚੰਗੇ ਕਰਮ ਕਰੇਗਾ, ਹੌਲੀ ਹੌਲੀ ਪਰਮਾਤਮਾ ਉਸ ਦੀ ਬਾਂਹ ਜ਼ਰੂਰ ਫੜੇਗਾ। ਬਸ ਇਹ ਤਰੀਕਾ ਅਪਣਾਉਂਦੇ ਸਮੇਂ ਇਹ ਦੋ ਖਾਸ ਗਲਤੀਆਂ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੈ ਸਾਈਂ ਜੀ ਦੀ।